ਸਰ, ਮਾਨਸਾ ਜ਼ਿਲ੍ਹੇ ਦੇ ਵਿੱਚ ਚਿਕਨਗੁਨੀਆ ਨੂੰ ਲੈ ਕੇ ਕਾਫੀ ਲੋਕ ਸਹਿਮੇ ਹੋਏ ਨੇ। ਕੀ ਸਾਵਧਾਨੀਆਂ ਵਰਤੀਆਂ ਜਾ ਸਕਦੀਆਂ ਜੀ ਇਸ ਨੂੰ ਲੈ ਕੇ? ਕੀ ਪਰਹੇਜ਼ ਨੇ ਜੀ ਇਹਦੇ ਤੇ ਕਿੰਨੇ ਕੁ ਜ਼ਿਆਦਾ ਜਿਹੜੇ ਪੇਸ਼ੈਂਟ ਹੈਗੇ ਜੀ ਇਸ ਟਾਈਮ?
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ, ਕਿਉਂਕਿ ਸਾਡੇ ਵੀ ਇਹ ਧਿਆਨ ਦੇ ਵਿੱਚ ਹੈ ਕਿ ਪੰਜਾਬ ਸਰਕਾਰ ਤੇ ਖਾਸ ਕਰਕੇ ਸਿਹਤ ਮੰਤਰਾਲਾ, ਸਾਡੇ ਮਾਨਯੋਗ ਬਲਬੀਰ ਸਿੰਘ ਜੀ ਸਿਹਤ ਮੰਤਰੀ, ਉਹਨਾਂ ਦੀਆਂ ਹਦਾਇਤਾਂ ਅਨੁਸਾਰ ਤੇ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਤੇ ਸਿਵਲ ਸਰਜਨ ਅੱਜ ਵੀ ਜਿਹੜੀ ਹੈ ਉਹਨਾਂ ਦੀ ਅਗਵਾਈ ਦੇ ਵਿੱਚ ਇਸ ਦੇ ਬਾਰੇ 'ਚ ਇੱਕ ਮੀਟਿੰਗ ਜਿਹੜੀ ਹੈ ਜ਼ਿਲ੍ਹਾ ਭਰ ਦੀ ਕੀਤੀ ਗਈ ਹੈ। ਤੇ ਉਸ ਦੇ ਵਿੱਚ ਜਿਹੜੀ ਚੀਜ਼ ਅੱਜ ਦੇ ਜਿਹੜੇ ਤੱਥ ਸਾਹਮਣੇ ਨੇ ਕਿ ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਸਾਡੇ ਜ਼ਿਲ੍ਹੇ ਅੰਦਰ ਆ ਪਿਛਲੇ ਬਰਸਾਤਾਂ ਵਾਲੇ ਮੌਸਮ ਜਿਹੜਾ ਉਹਦੇ ਦੌਰਾਨ ਆਮ ਤੌਰ ਤੇ ਜਿਹੜੀਆਂ ਇਹ ਵੈਕਟਰ ਬੋਰਨ ਡਿਜ਼ੀਜ਼ ਹੈ, ਜਿਹੜੀਆਂ ਕਿ ਮੱਛਰ ਤੋਂ ਜਿਹੜਾ ਵਾਇਰਲ ਬੁਖਾਰ ਹੁੰਦਾ ਹੈ, ਇਹਦੇ ਵਿੱਚ ਦੋ ਜਿਹੜੇ ਬੁਖਾਰ ਨੇ ਮੇਨ, ਚਿਕਨਗੁਨੀਆ ਤੇ ਡੇਂਗੂ, ਇਹਨਾਂ ਦਾ ਪ੍ਰਕੋਪ ਜਿਹੜਾ ਉਹ ਚੱਲ ਰਿਹਾ। ਇਹਦੇ ਵਿੱਚ ਮਲੇਰੀਆ ਵੀ ਸ਼ਾਮਲ ਹੈ, ਪਰ ਲੱਕੀਲੀ ਸਾਡੇ ਜ਼ਿਲ੍ਹੇ ਦੇ ਵਿੱਚ ਕੋਈ ਵੀ ਮਲੇਰੀਆ ਦਾ ਕੇਸ ਹਾਲੇ ਤੱਕ ਹੈ ਨਹੀਂ ਹੈ। ਤੇ ਡੇਂਗੂ ਜਿੱਥੋਂ ਤੱਕ ਹੈ, ਇਹਦੇ ਜਿੰਨੇ ਅਸੀਂ ਸੈਂਪਲ ਟੈਸਟ ਕੀਤੇ ਆ, ਉਹਨਾਂ ਦੇ ਵਿੱਚੋਂ 37 ਮਰੀਜ਼ ਜਿਹੜੇ ਆ ਉਹ ਡੇਂਗੂ ਤੋਂ ਪ੍ਰਭਾਵਿਤ ਨੇ। ਤੇ ਇਸੇ ਤਰ੍ਹਾਂ ਜਿਹੜਾ ਚਿਕਨਗੁਨੀਆ, ਉਹਦੇ ਤੋਂ 48 ਮਰੀਜ਼ਾਂ ਦੀ ਗਿਣਤੀ ਜਿਹੜੀ ਆ, ਜਿਹੜੇ ਅਸੀਂ ਟੈਸਟ ਕੀਤੇ ਆ, ਉਹਦੇ ਵਿੱਚ ਇਹਨਾਂ ਦੀ ਗਿਣਤੀ ਆਉਂਦੀ ਹੈ। ਹੁਣ ਦੂਸਰੀ ਗੱਲ ਇਹ ਆ ਕਿ ਇਸ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਬਰਸਾਤਾਂ ਦੇ ਮੌਸਮ ਦੇ ਵਿੱਚ ਪਾਣੀ ਤੋਂ ਹੋਣ ਵਾਲੀ ਬਿਮਾਰੀਆਂ ਤੇ ਜਿਹੜੀਆਂ ਇਹ ਮੱਛਰ ਨਾਲ ਹੋਣ ਵਾਲੀਆਂ ਬਿਮਾਰੀਆਂ, ਇਹ ਫੈਲਦੀਆਂ ਨੇ। ਸਭ ਤੋਂ ਪਹਿਲੀ ਜਿਹੜੀ ਸਾਵਧਾਨੀ ਆ, ਉਹ ਅਸੀਂ ਇਹ ਹੀ ਰੱਖਣੀ ਆ ਕਿ ਇੱਕ ਤਾਂ ਪਾਣੀ ਸਾਫ਼ ਸੁਥਰਾ ਪੀਣਾ ਹੈ, ਦੂਸਰਾ ਜਿਹੜਾ ਪਾਣੀ ਦੀ ਨਿਕਾਸੀ ਹੈ ਉਹਦਾ ਸਹੀ ਬੰਦੋਬਸਤ ਕਰਨਾ। ਇਹ ਜਿਹੜਾ ਮੱਛਰ ਹੈ ਏਡੀਜ਼ ਇਜਿਪਟੀ, ਜਿਹੜਾ ਕਿ ਇਹ ਬਿਮਾਰੀ ਕਰਦਾ ਹੈ, ਇਹ ਮੱਛਰ ਜਿਹੜਾ ਸਾਫ਼ ਪਾਣੀ ਦੇ ਉੱਤੇ ਇਹਦਾ ਜਮਾਵੜਾ ਹੁੰਦਾ ਹੈ ਔਰ ਇਹ ਜਿਹੜਾ ਮੱਛਰ ਉਹਦੇ ਤੇ ਜਦੋਂ ਆਂਡੇ ਦਿੰਦਾ ਤਾਂ ਉਹਦੇ ਤੋਂ ਜਿਹੜਾ ਪਿਊਪਾ ਲਾਰਵਾ ਬਣ ਕੇ, ਪਿਊਪਾ ਬਣ ਕੇ ਤੇ ਮੱਛਰ ਬਣ ਕੇ ਉੱਥੋਂ ਉੱਡਦਾ ਹੈ ਜਦੋਂ ਤੱਕ, ਇਹਦੇ ਵਿੱਚ 7 ਦਿਨ ਦਾ ਸਮਾਂ ਹੈ। ਇਸੇ ਕਰਕੇ ਸਾਡਾ ਜਿਹੜਾ ਸਿਹਤ ਮਹਿਕਮਾ ਹੈ, ਉਹਨੇ ਇੱਕ ਡਰਾਈ ਡੇ ਫਰਾਈਡੇ ਨਾਂ ਦਾ ਇੱਕ ਨਾਅਰਾ ਦਿੱਤਾ ਹੋਇਆ। ਅੱਜ ਵੀ ਜਿਵੇਂ ਸ਼ੁੱਕਰਵਾਰ ਹੈ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਣੇ ਆਲੇ ਦੁਆਲੇ ਝਾਤੀ ਮਾਰ ਕੇ ਕਿਤੇ ਵੀ ਜੇਕਰ ਪਾਣੀ ਖੜ੍ਹਾ ਹੈ ਪਿਛਲੇ ਸਮੇਂ ਦਾ ਤੇ ਉਹਨੂੰ ਸਾਫ਼ ਕਰ ਦਈਏ। ਜਿਵੇਂ ਅਸੀਂ ਜਾਣਦੇ ਹਾਂ ਕਿ ਹੁਣ ਬਰਸਾਤਾਂ ਤਕਰੀਬਨ ਖਤਮ ਨੇ, ਹੁਣ ਅੱਗੇ ਪਾਣੀ ਖੜ੍ਹਾ ਹੋਣ ਦੀ ਆਸ ਨਹੀਂ ਹੈ ਤੇ ਹੁਣ ਸਾਨੂੰ ਆਪਣੇ ਆਲੇ ਦੁਆਲੇ ਝਾਤੀ ਮਾਰ ਕੇ ਕੋਈ ਜਿਹੜੇ ਪੁਰਾਣੇ ਟਾਇਰ ਹੈ ਜਾਂ ਟੁੱਟੇ ਹੋਏ ਬਰਤਨ ਹੈ ਜਾਂ ਕੋਈ ਕਬਾੜ ਦਾ ਸਮਾਨ ਹੈ ਜਾਂ ਸਾਡੇ ਜਿਹੜੇ ਗਮਲੇ ਆ ਜਾਂ ਜਿਹੜੇ ਅਸੀਂ ਹੁਣ ਅੱਜ ਕੱਲ੍ਹ ਵਰਤ ਨਹੀਂ ਰਹੇ ਉਹ ਕੂਲਰ ਆ, ਉਹਨਾਂ ਦੇ ਵਿੱਚ ਜੇ ਕਿਤੇ ਵੀ ਪਾਣੀ ਖੜ੍ਹਾ ਹੈ, ਅਸੀਂ ਉਹ ਪਾਣੀ ਜਿਹੜਾ ਅਗਰ ਉਹਨੂੰ ਗਰਮ ਜਦੋਂ ਧੁੱਪ ਪੈ ਰਹੀ ਆ ਉਸ ਥਾਂ ਦੇ ਉੱਤੇ ਡੋਲ੍ਹ ਦੇਵਾਂਗੇ ਤਾਂ ਜੇ ਉਹਦੇ ਵਿੱਚ ਲਾਰਵਾ ਹੈ ਵੀ ਆ, ਉਹ ਖਤਮ ਹੋ ਜਾਏਗਾ। ਅਗਰ ਲਾਰਵਾ ਨਹੀਂ ਹੈ, ਮੱਛਰ ਨਹੀਂ ਹੈ, ਇਹ ਬਿਮਾਰੀ ਜਿਹੜੇ ਵੀ ਵਿਅਕਤੀ ਨੂੰ ਹੁੰਦੀ ਆ ਉਸ ਤੋਂ ਦੂਜੇ ਤੱਕ ਜਾ ਨਹੀਂ ਸਕਦੀ ਮੱਛਰ ਦੀ ਸਹਾਇਤਾ ਤੋਂ ਬਿਨਾਂ। ਦੂਸਰਾ ਇਹ ਹੈ ਕਿ ਇਹ ਵਾਇਰਲ ਬੁਖਾਰ ਹੈ।
ਜਿਹੜੇ ਵੀ ਅਸੀਂ ਗੱਲ ਕਰਦੇ ਹਾਂ ਕਿ ਸ਼ਹਿਰ ਦੇ ਵਿੱਚ ਤੁਹਾਡੇ ਤੋਂ ਜਿੱਦਾਂ ਸੁਣਨ ਨੂੰ ਮਿਲਿਆ, ਤਾਂ ਅਸੀਂ ਵੀ ਆਮ ਤੌਰ 'ਤੇ ਸੁਣਦੇ ਹਾਂ ਮੀਡੀਆ ਰਾਹੀਂ ਕਿ ਸ਼ਹਿਰ ਦੇ ਵਿੱਚ ਕਾਫੀ ਲੋਕੀ ਪ੍ਰਭਾਵਿਤ ਨੇ। ਉਹਨਾਂ ਸਾਰਿਆਂ ਨੂੰ ਅਸੀਂ ਸ਼ੱਕੀ ਡੇਂਗੂ ਅਤੇ ਚਿਕਨਗੁਨੀਆ ਦੇ ਮਰੀਜ਼ ਅਲਾਮਤਾਂ ਦੇ ਆਧਾਰ 'ਤੇ ਕਹਿੰਦੇ ਹਾਂ। ਸਾਡੀਆਂ ਅਰਬਨ ਏਰੀਆ ਮਾਨਸਾ ਦੇ ਵਿੱਚ ਵੀ ਜਿਹੜੀਆਂ ਤਿੰਨ ਟੀਮਾਂ ਘੁੰਮ ਰਹੀਆਂ ਨੇ, ਇਸੇ ਤਰ੍ਹਾਂ ਹੀ ਸਰਦੂਲਗੜ੍ਹ ਵੀ ਅਤੇ ਬੁਢਲਾਡਾ ਵੀ, ਬਾਕੀ ਥਾਵਾਂ 'ਤੇ ਵੀ ਉਹ ਟੀਮਾਂ ਜਿਹੜੀਆਂ ਨੇ ਲਗਾਤਾਰ ਜਾ ਰਹੀਆਂ ਨੇ ਔਰ ਉਹਨਾਂ ਨੇ ਘਰ ਘਰ ਜਾ ਕੇ ਇਹ ਦੇਖਣਾ ਹੁੰਦਾ ਵੀ ਇੱਥੇ ਕੋਈ ਬੁਖਾਰ ਤੋਂ ਪੀੜਤ ਵਿਅਕਤੀ ਤਾਂ ਨਹੀਂ ਹੈ। ਅਗਰ ਹੈ ਤਾਂ ਉਹਦਾ ਉਹ ਤੁਰੰਤ RDT kit ਹੈ, ਉਹਦੇ ਲਈ ਮਲੇਰੀਆ ਦਾ ਉੱਥੇ ਟੈਸਟ ਕਰਦੇ ਨੇ, ਕਿਉਂਕਿ ਉਹ ਜਾਨਲੇਵਾ ਹੈ, ਜ਼ਿਆਦਾ ਖਤਰਨਾਕ ਹੈ। ਅਤੇ ਇਸ ਦੇ ਨਾਲ ਹੀ ਉਹਨੂੰ ਜਿਹੜਾ ਟੈਸਟ ਜਿਹੜਾ ਡੇਂਗੂ ਦਾ ਅਤੇ ਚਿਕਨਗੁਨੀਆ ਦਾ ਟੈਸਟ ਵਾਸਤੇ ਸਿਵਲ ਹਸਪਤਾਲ ਮਾਨਸਾ ਵਿੱਚ ਇਹ ਟੈਸਟ ਫ੍ਰੀ ਉਪਲਬਧ ਹੈ, ਇਹ ਸੇਵਾ ਇੱਥੇ। ਅਤੇ ਦੂਸਰਾ ਇਹ ਸਿਵਲ ਹਸਪਤਾਲ ਬੁਢਲਾਡਾ ਵਿਖੇ ਹੈ। ਜਿਵੇਂ ਕਿ ਸਰਦੂਲਗੜ੍ਹ ਹੈ, ਉਹਦਾ ਜਿਹੜੇ ਸੈਂਪਲ ਹੈ ਉੱਥੇ ਇਕੱਠੇ ਕੀਤੇ ਜਾਂਦੇ ਨੇ, ਉਹ ਸੈਂਪਲ ਮਾਨਸਾ ਭੇਜੇ ਜਾਂਦੇ ਨੇ ਅਤੇ ਮਾਨਸਾ ਅਸੀਂ ਟੈਸਟ ਕਰਕੇ ਉਹਨਾਂ ਦੀ ਰਿਪੋਰਟ ਵਾਪਸ ਭੇਜਦੇ ਹਾਂ। ਇਹ ਜਿਹੜਾ ਟੈਸਟ ਹੈ, ਇਹ ਪੁਖਤਾ ਟੈਸਟ ਹੈ, ਇਹਨੂੰ ਅਲਾਈਜ਼ਾ ਟੈਸਟ ਕਹਿੰਦੇ ਆ। ਮੇਰੀ ਸਾਰੇ ਨਾਗਰਿਕਾਂ ਨੂੰ ਤੁਹਾਡੇ ਰਾਹੀਂ ਬੇਨਤੀ ਹੈ ਕਿ ਅਫਵਾਹਾਂ ਜਾਂ ਨੀਮ ਹਕੀਮ ਇਹਨਾਂ ਚੀਜ਼ਾਂ ਤੋਂ ਬਚਾਅ ਰੱਖੋ। ਸਰਕਾਰ ਵੱਲੋਂ ਇਹ ਡੇਂਗੂ ਅਤੇ ਚਿਕਨਗੁਨੀਆ ਜਿਹੜਾ ਹੈ, ਇਹ ਨੋਟੀਫਾਈਏਬਲ ਡਿਜ਼ੀਜ਼ ਹੈ, ਯਾਨੀ ਕਿ ਅਗਰ ਕਿਸੇ ਵੀ ਪ੍ਰਾਈਵੇਟ ਹਸਪਤਾਲ ਦੇ ਵਿੱਚ ਵੀ ਜਾਂ ਕਿਸੇ ਥਾਂ 'ਤੇ ਵੀ ਇਸ ਤਰ੍ਹਾਂ ਦਾ ਮਰੀਜ਼ ਪਾਇਆ ਜਾਂਦਾ, ਉਹਦਾ ਇਲਾਜ ਕੋਈ ਵੀ ਡਾਕਟਰ ਹਸਪਤਾਲ ਕਰ ਰਿਹਾ, ਤਾਂ ਉਹਦੇ ਵਾਸਤੇ ਜ਼ਰੂਰੀ ਹੈ ਕਿ ਉਹ ਸਰਕਾਰੀ ਹਸਪਤਾਲ ਨੂੰ ਜਾਂ ਸਿਵਲ ਸਰਜਨ, ਸੰਬੰਧਿਤ ਸਿਵਲ ਸਰਜਨ ਨੂੰ ਇਹਦੀ ਸੂਚਨਾ ਦੇਵੇ। ਉਹ ਬਹੁਤ ਜ਼ਰੂਰੀ ਹੈ ਤਾਂ ਕਿ ਸਾਨੂੰ ਪਤਾ ਲੱਗੇ ਅਤੇ ਅਸੀਂ ਉਸ ਬਿਮਾਰੀ ਦੀ ਉਸ ਏਰੀਏ 'ਚ ਰੋਕਥਾਮ ਕਰ ਸਕੀਏ।
ਠੀਕ ਹੈ। ਸਰ, ਆਪਾਂ ਜੇ ਗੱਲ ਕਰ ਲਈ ਦੂਜਾ ਚਿਕਨਗੁਨੀਆ ਇੱਕ ਬਿਮਾਰੀ ਹੈ ਨਾ ਕਹਿ ਰਹੇ ਨੇ, ਤਾਂ ਇੱਕ ਪਿੰਡਾਂ ਦੇ ਲੋਕਾਂ ਦੇ ਵਿੱਚ ਜਾਂ ਔਰਤਾਂ ਨੇ ਖਾਸ ਕਰਕੇ ਉਹਨਾਂ 'ਚ ਬਹੁਤ ਵੱਡਾ ਡਰ ਹੈ, ਮਾਹੌਲ ਉਹਨਾਂ 'ਚ ਸਹਿਮ ਦਾ ਬਣਿਆ ਹੋਇਆ ਹੈ, ਡਰ ਲੱਗਦਾ ਵੀ ਪਤਾ ਨਹੀਂ ਕੀ ਬਿਮਾਰੀ ਹੈ, ਤਾਂ ਉਹਨਾਂ ਵਾਸਤੇ ਕੀ ਖਾਸ ਤੁਸੀਂ ਕਹਿਣਾ ਚਾਹੋਗੇ?
ਹਾਂਜੀ, ਇਹ ਜਿਵੇਂ ਮੈਂ ਪਹਿਲਾਂ ਵੀ ਸੰਖੇਪ 'ਚ ਦੱਸਿਆ ਸੀ ਕਿ ਇਹ ਵਾਇਰਲ ਬਿਮਾਰੀ ਹੈ ਅਤੇ ਜਿਸ ਤਰ੍ਹਾਂ ਜਿੰਨੇ ਵੀ ਵਾਇਰਲ ਬੁਖਾਰ ਹੁੰਦੇ ਨੇ, ਇਹ ਸਰੀਰ ਦੇ ਵਿੱਚ ਕਾਫੀ ਭੰਨ ਤੋੜ ਕਰਦੇ ਨੇ, ਬੜੀ ਅਚਬੀ ਲੱਗਦੀ ਹੈ, ਬੁਖਾਰ ਤੇਜ਼ ਹੁੰਦਾ ਹੈ ਅਤੇ ਉਹਦੇ ਨਾਲ ਕੰਬਣੀ ਵੀ ਛਿੜ ਸਕਦੀ ਹੈ ਅਤੇ ਉਸ ਤੋਂ ਇਲਾਵਾ ਜਿਹੜੀ ਹੱਡ ਪੈਰ ਜਿਹੜੇ ਆ ਉਹ ਟੁੱਟਦੇ ਭੱਜਦੇ ਨੇ ਅਤੇ ਮਾਸਪੇਸ਼ੀਆਂ ਦੇ ਵਿੱਚ ਖਿੱਚ ਅਤੇ ਦਰਦ ਹੁੰਦਾ ਹੈ। ਇਹ ਜਿਹੜੀਆਂ ਅਲਾਮਤਾਂ ਨੇ 4 ਤੋਂ 7 ਦਿਨ ਤੱਕ ਵੀ ਰਹਿ ਸਕਦੀਆਂ ਨੇ ਔਰ ਇਹ ਜਿਹੜੀਆਂ ਦੋਨੋਂ ਬਿਮਾਰੀਆਂ ਨੇ, ਚਿਕਨਗੁਨੀਆ ਅਤੇ ਡੇਂਗੂ ਜਿਹੜਾ, ਇਹਦਾ ਕੋਈ ਆਪਣੇ ਆਪ ਦੇ ਵਿੱਚ ਇਹਨਾਂ ਦਾ ਇਲਾਜ ਨਹੀਂ ਹੈ। ਇਹ ਵਾਇਰਲ ਬੁਖਾਰ ਨੇ, ਅਗਰ ਸਰੀਰ 'ਤੇ ਜ਼ਿਆਦਾ ਨੁਕਸਾਨ ਨਾ ਕੀਤਾ ਤਾਂ ਆਪਣੇ ਆਪ 'ਚ ਠੀਕ ਹੋ ਜਾਣਾ ਹੁੰਦਾ, ਪਰ ਉਨੇ ਸਮੇਂ ਲਈ ਸਾਨੂੰ ਬੁਖਾਰ ਵਾਲੀ ਜਿਹੜੀ ਦਵਾਈ ਆ ਉਹ ਡਾਕਟਰ ਦੀ ਸਲਾਹ ਲੈ ਕੇ ਉਹ ਲੈਣੀ ਚਾਹੀਦੀ ਆ ਤਾਂ ਕਿ ਉਹਦੇ ਜਿਹੜੀਆਂ ਇਹਦੀਆਂ ਅਲਾਮਤਾਂ ਹੋ ਰਹੀਆਂ ਨੇ ਉਹਨਾਂ ਤੋਂ ਬਚਿਆ ਜਾ ਸਕੇ ਔਰ ਇਹ ਬਿਮਾਰੀ ਕੋਈ ਗੰਭੀਰ ਰੂਪ ਨਾ ਧਾਰਨ ਕਰੇ।
ਤੇ ਦੂਸਰਾ, ਮੈਂ ਤੁਹਾਡੇ ਰਾਹੀਂ ਇਹ ਵੀ ਜਾਣਕਾਰੀ ਸਾਂਝੀ ਕਰਨਾ ਚਾਹੂੰਗਾ ਕਿ ਜਿਹੜਾ ਇਹ ਸੈੱਲਾਂ ਵਾਲਾ ਕੰਮ ਹੈ ਕਿ ਸੈੱਲ ਘਟ ਗਏ, ਇਹ ਵਾਇਰਲ ਬਹੁਤ ਸਾਰੇ ਬੁਖਾਰ ਦੇ ਵਿੱਚ ਬੜੇ ਤਰ੍ਹਾਂ ਦੇ ਸੈੱਲ, ਵਾਈਟ ਬਲੱਡ ਸੈੱਲ ਵੀ ਤੇ ਪਲੇਟਲੈਟ ਵੀ ਘਟਦੇ ਨੇ, ਪਰ ਉਹ ਕੁਦਰਤੀ ਤੌਰ ਦੇ ਉੱਤੇ 4-5 ਦਿਨ ਬਾਅਦ ਬੁਖਾਰ ਦੇ ਜ਼ੋਰ ਘਟਣ ਤੋਂ ਬਾਅਦ 'ਚ ਪੂਰੇ ਹੋ ਜਾਂਦੇ ਨੇ। ਕੁਝ ਖਾਸ ਕਿਸਮਾਂ ਨੇ ਡੇਂਗੂ ਦੀਆਂ, ਜਿਨ੍ਹਾਂ ਦੇ ਵਿੱਚ ਇਹ ਸੈੱਲ ਇੰਨੇ ਰੂਪ 'ਚ ਘਟ ਗਏ ਤੇ ਇੱਕਦਮ ਘਟਦੇ ਨੇ ਕਿ ਉਹ ਬੰਦੇ ਵਾਸਤੇ ਜਾਨਲੇਵਾ ਹੋ ਸਕਦੇ ਨੇ। ਇਸ ਕਰਕੇ ਇਹੋ ਹੀ ਮੇਰੀ ਸਲਾਹ ਹੈ ਕਿ ਤੁਸੀਂ ਇਹਦਾ ਜਿਹੜਾ ਟੈਸਟ ਵੀ ਜੇਕਰ ਕਰਾ ਲੈਂਦੇ ਹੋ ਔਰ ਉਹ ਤੁਹਾਨੂੰ ਕਿਤੇ ਵੀ ਲੈਬੋਰਟਰੀ ਦੇ ਵਿੱਚ ਇਹਨੂੰ ਪੋਜ਼ੀਟਿਵ ਕਿਹਾ ਜਾਂਦਾ, ਤਾਂ ਤੁਸੀਂ ਉਹਨੂੰ ਪੱਕਾ ਕਰਨ ਲਈ ਸਾਡੇ ਸਿਵਲ ਹਸਪਤਾਲ ਮਾਨਸਾ ਜਾਂ ਸਿਵਲ ਹਸਪਤਾਲ ਬੁਢਲਾਡਾ ਜਾਂ ਸਿਵਲ ਹਸਪਤਾਲ ਸਰਦੂਲਗੜ੍ਹ ਇੱਕ ਵਾਰੀ ਸੈਂਪਲ ਜ਼ਰੂਰ ਦਿਓ, ਤਾਂ ਕਿ ਇਹ ਪੱਕਾ ਹੋ ਸਕੇ ਕਿ ਕੀ ਇਹ ਡੇਂਗੂ ਹੀ ਸੀ।